ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਕਰਦੇ ਜੀ ਅੱਜ ਦੇ ਬਲੌਗ 'ਚ ਸਵਾਗਤ। ਖੇਤ ਲੱਗੇ ਤੇ ਜੀ ਵਾਹਣ, ਤੇ ਆਹ ਚਾਰ ਕੁ ਸਿਆੜ ਕੱਢੇ ਜੀ ਰੂਟਾਵੇਟਰ ਨਾਲ, ਜਿੱਥੇ ਇੱਥੇ ਵੱਟਾਂ ਪਾਣੀ, ਇਹਨੂੰ ਪਾਣੀ ਛੱਡਣਾ ਜੀ ਬੂਟਿਆਂ ਨੂੰ। ਤੇ ਬਾਕੀ ਉਹ ਪਰਲਾ ਮੱਕੀ ਵਾਲਾ ਕਰਤਾ ਤਿਆਰ। ਤੇ ਉਹ ਆਪਣੀ ਲੇਬਰ ਹੈ ਜੀ ਬੈਠੀ ਧਾਨ ਝਾੜਨੇ ਵਾਲੀ, ਤੇ ਇਹਨਾਂ ਨੇ ਵੀ ਅੱਜ ਧਾਨ ਝਾੜਨੇ। ਬਾਕੀ ਬੈੱਡ ਵੀ ਅਸੀਂ ਕੱਸਤਾ ਜੀ। ਤੇ ਆਹ ਆਪਣਾ ਸਵੈਨ ਐਗਰੋ ਰੂਟਾਵੇਟਰ ਹੈ ਜੀ, ਤੇ ਚੱਲਦਾ ਕੰਮ ਬਹੁਤ ਵਧੀਆ। ਤੇ ਬਾਕੀ ਉੱਧਰ ਉਹ ਆਲੂਆਂ ਵਾਲੀ ਖੱਤੀ ਜਿਹੜੀ ਤੀ, ਉਹ ਵੀ ਤਿਆਰ ਕਰਤੀ ਜੀ, ਚ ਆਲੂ ਲਾਣੇ ਜੀ, ਤਾਂ ਕਰਕੇ ਉਹ ਰੂਟਾਵੇਟਰ ਨਾਲ ਵਾਹ ਹੋਣੀ ਤੀ। ਤੇ ਬਾਕੀ ਕੰਮਕਾਰ ਠੀਕ ਹੈ ਜੀ, ਐਨ ਚੱਲਦੇ ਪੂਰੇ। ਬਸ ਇਹਦੇ ਸਿਆੜ ਕੱਢਤੇ ਜੀ ਆ ਖੱਤੇ ਦੇ ਚਾਰ, ਤੇ ਹੁਣ ਉਹ ਪਰਾਂ ਵਾਹਣਾ ਜੀ। ਇੱਕ ਉਹਦੇ ਵਿੱਚ ਬਾਹਰ ਹੈ, ਵਾਹਿਆ ਤਾਂ ਉਹ ਵਾਹ ਨਹੀਂ ਹੋਇਆ ਜੀ, ਤਵੀਆਂ ਨਾਲ ਬਾਹਰ ਆ ਉਹਦੇ ਵਿੱਚ ਜ਼ਿਆਦਾ ਤਾਂ, ਤਾਂ ਕਰਕੇ। ਤੇ ਹੁਣ ਉਹਨੂੰ ਵਾਹਾਂਗੇ, ਚੱਲਦੇ ਜੀ ਹੁਣ ਉਹਨੂੰ ਵਾਹਣ। ਜੀ ਚੱਲਦਾ ਕੰਮ ਪੂਰਾ ਵਾਹੀ ਦਾ। ਆਹ ਖੇਤ ਵਾਹਣਾ ਜੀ ਆਪਣਾ, ਤੇ ਕੱਲ੍ਹ ਵਾਹ ਨਹੀਂ ਹੋਏ ਤੇ ਤਵੀਆਂ ਨਾਲ ਐਨ ਚੱਜ ਨਾਲ, ਤਾਂ ਕਰਕੇ ਹੁਣ ਇਹ ਰੂਟਾਵੇਟਰ ਨਾਲ ਪਾੜ ਜੀ ਕੱਢ ਦੇਣੀ, ਇੱਕ ਵਾਰ ਵਾਹ ਦੇਣਾ, ਤੇ ਉਹਦੇ ਬਾਅਦ ਛੰਗਾਈ ਕਰਾਂਗੇ। ਲੋ ਜੀ, ਟਰੈਕਟਰ ਲੈ ਕੇ ਪੁੱਜ ਗਏ ਖੇਤ 'ਚ। ਉਹ ਖੜਾ ਜੀ ਟਰੈਕਟਰ ਆਪਣਾ, ਤੇ ਆ ਵੀ ਵੱਢਤਾ ਜੀ ਖੱਤਾ ਲੇਬਰ ਨੇ। ਤੇ ਬਾਕੀ ਇੱਧਰ ਲੱਗੇ ਵੀ ਚੜ੍ਹਾਈ ਕਰਨ, ਚੱਲਦਾ ਕੰਮ। ਬਾਕੀ ਬੰਦੇ ਚੱਲ ਗਏ, ਛੇ ਕੁ ਬੰਦੇ ਰਹਿ ਗਏ ਜੀ ਉਰੇ, ਤੇ ਲੱਗੇ ਵੇ ਝਾੜਨ। ਤੇ ਉੱਧਰ ਬੈੱਡ ਬੁੱਡ ਲਾਇਆ ਜੀ, ਤੇ ਪੱਲੀਆਂ ਪੁੱਲੀਆਂ ਵੀ ਲਾਤੀਆਂ ਟਰਾਲੇ ਨੂੰ। ਤੇ ਬਾਕੀ ਹੁਣ ਲੋਡਿੰਗ ਕਰਦੇ ਜੀ, ਹਜੇ ਥੋੜ੍ਹੇ ਜਿਹੇ ਰਹਿੰਦੇ ਝਾੜਨੇ ਨੂੰ। ਦੇਖਦੇ ਜੀ, ਆ ਵੀ ਦੋ ਤਿੰਨ ਲਾਈਨਾਂ ਜਿਹੀਆਂ ਚੜ੍ਹਾ ਲੈਂਦੇ ਉੱਪਰ। ਤੇ ਬਾਕੀ ਘਾਹ ਇਹਦੇ ਵਿੱਚ ਵੀ ਬਹੁਤ ਆ ਧਾਨਾਂ 'ਚ। ਤੇ ਉੱਧਰ ਚੱਲਦਾ ਜੀ ਕੰਮ ਆਪਣਾ ਚੜ੍ਹਾਈ ਦਾ। ਚਲੋ ਜੀ, ਦੇਖਦੇ ਆ, ਜਦ ਲੋਡਿੰਗ ਕਰਦੇ ਫਿਰ ਦਿਖਾਉਂਦੇ ਜੀ ਤੁਹਾਨੂੰ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਜੀ ਕੰਮ ਚੱਲ ਪਿਆ ਲੋਡਿੰਗ ਦਾ, ਤੇ ਲੱਗੇ ਵੇ ਲੋਡ ਕਰਨ। ਬੰਦੇ ਆਪਣੇ ਅੱਧੇ ਚੱਲ ਗਏ ਜੀ, ਇਹ ਰਹਿ ਗਏ ਪੰਜ ਬੰਦੇ। ਲੰਬੜਦਾਰ ਚੱਲ ਗਿਆ ਰਾਸ਼ਨ ਲੈਣ। ਬਾਕੀ ਆਪਣਾ ਆਹ ਖੱਤਾ ਝੜਿਆ ਆ ਜੀ ਇੱਕ, ਤੇ ਬਾਕੀ ਇਹਦਾ ਪਰਸੋਂ ਦੇ ਝਾੜੇ ਵੇ। ਤੇ ਆਹ ਦੇਖੋ ਸੁਨੀਲ। ਚਲੋ ਜੀ, ਬਾਕੀ ਲੋਡ ਕਰਕੇ ਫਿਰ ਦਿਖਾਉਂਦੇ ਜੀ ਤੁਹਾਨੂੰ, ਮਿਲਦੇ ਆ।